Oye, oye, oye.
Punjabi students ਜਿਹੜੇ ਅੱਜ ਕੱਲ੍ਹ ਵਿਦੇਸ਼ਾਂ ਵਿੱਚ ਆਏ ਹੋਏ ਨੇ, ਜਿਹੜੇ ਯੂਥ ਆਏ ਹੋਏ ਨੇ, ਇਹ ਜ ਮੋਲਾਂ ਵਿੱਚ ਇਕੱਠੇ ਹੋ ਜਾਂਦੇ ਨੇ ਅਤੇ ਉੱਥੇ ਇੱਕ ਦੂਸਰੇ ਨੂੰ ਓਏ ਕਹਿ ਕੇ ਬੁਲਾਉਂਦੇ ਨੇ, ਆ ਗਿਆ ਓਏ, ਓਏ ਤੂੰ ਕਿੱਥੇ ਚੱਲਾਂ, ਓਏ ਤੂੰ ਕਿੱਥੇ। ਇਤਨਾ ਵੀ ਨਹੀਂ ਦੇਖਦੇ ਕਿ ਉੱਥੇ ਹੋਰ ਵੀ ਬੈਠੇ ਨੇ। ਸੇ ਕੋਈ ਸਿਵਿਕ ਸੈਂਸ ਨਹੀਂ, ਕੋਈ ਉਹਦੇ ਵਿੱਚ ਮਰਿਆਦਾ ਨਹੀਂ। ਸਤਿਗੁਰ ਦੀ ਬਾਣੀ ਕਹਿੰਦੀ ਨੇ, ਐਸੇ ਮਨੁੱਖ ਜੋ ਓਏ ਦੀ ਵਰਤੋਂ ਕਰਦੇ ਨੇ, ਉਹ ਆਪ ਉਹ ਅਹੰਕਾਰੀ ਹੁੰਦੇ ਨੇ। ਹੰਕਾਰੀ ਮਨੁੱਖ ਆਪਣੇ ਆਪ ਨੂੰ ਬਹੁਤ ਉੱਚਾ ਅਤੇ ਬਹੁਤ ਮਹਾਨ ਸਮਝਦਾ ਔਰ ਦੂਸਰਿਆਂ ਨੂੰ ਤੁੱਛ ਅਤੇ ਕੁਛ ਵੀ ਨਹੀਂ ਸਮਝਦਾ। ਆਪਸ ਕੋ ਦੀਰਘ ਕਰ ਮਾਨੈ, ਆਪਣੇ ਆਪ ਨੂੰ ਬਹੁਤ ਮਹਾਨ ਸਮਝੇਗਾ, ਦੂਸਰਿਆਂ ਨੂੰ ਕੁਛ ਵੀ ਨਹੀਂ। ਇਸ ਕਰਕੇ ਉਹ ਓਏ ਕਹਿ ਕੇ ਬੁਲਾਏਗਾ, ਓਏ ਕਹਿ ਕੇ ਬੁਲਾਏਗਾ। ਇਹ ਓਏ ਕਹਿ ਕੇ ਬੁਲਾਉਣਾ ਅਗਰ ਇਤਨਾ ਹੀ ਚੰਗਾ ਹੈ ਤਾਂ ਆਪਣੇ ਘਰ ਜਾ ਕੇ ਕੀ ਆਪਣੇ ਮਾਤਾ ਪਿਤਾ ਨੂੰ ਵੀ ਕਹਿ ਸਕਦਾ, ਓਏ ਮੰਮਾ ਰੋਟੀ ਦੇ, ਓਏ ਬੁੜਿਆ ਕਿੱਥੇ ਚੱਲਾਂ, ਓਏ ਪਿਤਾ ਜੀ ਕੀ ਆ? ਨਹੀਂ ਕਹਿ ਸਕਦਾ, ਓਏ ਨਹੀਂ ਕਹਿ ਸਕਦਾ। ਪਰ ਨਾ ਬਾਹਰ ਜਾਣਾ ਆ ਅਤੇ ਆਪਣੇ ਆਪ ਨੂੰ ਉੱਤਮ ਰੱਖਣਾ ਹੈ ਤਾਂ ਓਏ ਕਹਿਣਾ ਆ। ਭੀੜ ਵਿੱਚ ਇਕੱਠੇ ਹੋ ਕੇ ਉੱਚੀ ਉੱਚੀ ਬੋਲਣਾ ਆ, ਇਹਦੇ ਵਿੱਚ ਮੂਰਖਤਾ ਦਿਖਾਈ ਦਿੰਦੀ ਆ। ਇਹਨੂੰ ਕਹਿੰਦੇ ਆ ਜ਼ੀਰੋ ਸਿਵਿਕ ਸੈਂਸ। ਕੋਈ ਸਿਵਿਕ ਸੈਂਸ ਨਹੀਂ, ਕੋਈ ਮੈਨਰ ਨਹੀਂ ਇਹਦੇ ਵਿੱਚ। ਇਹਨਾਂ ਨੇ ਹੋਰ ਕੁਛ ਨਹੀਂ ਕੀਤਾ, ਇਹਨਾਂ ਨੇ ਸਿੱਖੀ ਨੂੰ ਹੀ ਬਦਨਾਮ ਕੀਤਾ, ਸਿੱਖਾਂ ਨੂੰ ਹੀ ਬਦਨਾਮ ਕੀਤਾ, ਆਪਣੇ ਆਪ ਨੂੰ ਹੀ ਬਦਨਾਮ ਕੀਤਾ। ਇਹਦੇ ਵਿੱਚ ਕੋਈ ਸ਼ੇਖੀ ਨਹੀਂ ਹੈ, ਇਹਦੇ ਵਿੱਚ ਇਹ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ। ਉਹ ਇਹ ਸ਼ਬਦ ਹੰਕਾਰੀ ਮਨੁੱਖਾਂ ਦੇ ਲਈ ਬਹੁਤ ਉੱਤਮ ਹੈ। ਕਿਉਂ? ਕਿਉਂਕਿ ਦੂਸਰੇ ਨੂੰ ਨੀਵਾਂ ਸਮਝਦੇ ਨੇ। ਐਸਾ ਮਨੁੱਖ ਜੇ ਗੁਰਦੁਆਰੇ ਜਾ ਰਿਹਾ ਤਾਂ ਗੁਰਦੁਆਰੇ ਜਾਣਾ ਇਸ ਦਾ ਪਾਖੰਡ ਹੋਵੇਗਾ, ਹੋਰ ਕੀ ਹੋਵੇਗਾ। ਗੁਰਦੁਆਰਿਓਂ ਸਿੱਖਣਾ ਤਾਂ ਇਹ ਸੀ ਕਿ ਅੰਤਰ ਗੁਰੂ ਆਰਾਧਣਾ, ਜਿਹਵਾ ਜਪ ਗੁਰੂ ਨਾਉ, ਜ਼ੁਬਾਨ ਦੇ ਨਾਲ ਪਰਮਾਤਮਾ ਦਾ ਉਚਾਰਨ ਕਰਨਾ ਸੀ, ਪਰ ਨਹੀਂ, ਹੰਕਾਰ ਭਰੇ ਸ਼ਬਦਾਂ ਦਾ ਉਚਾਰਨ ਕਰਕੇ ਆਪਣੇ ਆਪ ਨੂੰ ਹੰਕਾਰੀ ਬਣਾ ਕੇ, ਉੱਤਮ ਸਮਝ ਕੇ ਦੂਸਰਿਆਂ ਨੂੰ ਨਿੰਦਣਾ, ਦੂਸਰਿਆਂ ਨੂੰ ਪਰੇਸ਼ਾਨ ਕਰਨਾ, ਇਹ ਤਾਂ ਇੱਕ ਮੂਰਖ ਮਨੁੱਖ ਦੀ ਨਿਸ਼ਾਨੀ ਹੈ। ਮੂਰਖ ਹੀ ਨਹੀਂ, ਮਹਾਮੂਰਖ ਮਨੁੱਖ ਦੀ ਨਿਸ਼ਾਨੀ ਹੈ।